ਆਹੋ ਚੱਲ ਚੱਲ ਬਾਬਾ ਚੱਲ। ਤੇ ਇਹ ਨਾ ਹੋਵੇ ਹੁਣ ਮਾਂ ਨੂੰ ਭੁੱਲ ਹੀ ਜਾਵੇਂ ਫੋਨ ਫੋਨ ਕਰੇ ਹੀ ਨਾ ਚੱਲ।
ਅਲਮਾਰੀ ਚੋਂ ਪਰਸ ਮੇਰਾ ਵੀ ਦੋ।
ਆਹੋ ਪਰਸ ਤੇ ਚੁੱਕ ਆਪਣਾ ਲੈ ਚੱਲ ਤਾਲਾ ਮਾਰ ਲੈਣੀ ਆ ਤੇ ਚੱਲ ਚੱਲ ਬਾਬਾ ਹੋਰ ਕੀ ਚੱਲ ਚੱਲ।
ਵੇ ਅਮਨ ਇਹ ਕਿੱਥੇ ਰਹਿ ਗਿਆ ਕਿੰਨਾ ਚਿਰ ਹੋ ਗਿਆ ਚਾਹ ਨੀ ਬਣੀ ਅਜੇ।
ਉਹ ਬਣ ਗਈ ਆ ਮੰਮੀ ਦੱਸ।
ਮੇਰੇ ਆਪ ਪੀੜ ਹੋਣ ਡਈ ਵੇਖ ਕਿਸ ਤਰ੍ਹਾਂ ਲੱਤ ਦੁਖਣ ਡਈ ਆ। ਮਾਸਾ ਕਿਤੇ ਸੁੱਟ ਸਾਂਢੀ ਨਾਲ ਲੈ ਆ ਹੈਗੀ ਆ ਤੇ।
ਮੰਮੀ ਉਨੀ ਲੱਤ ਪੀੜ ਨਹੀਂ ਹੁੰਦੀ ਜਿੰਨੇ ਤੁਹਾਡੇ ਡਰਾਮੇ ਹੁੰਦੇ ਨੇ ਬਾਹ ਬਾਹ ਲੱਤੂ ਪੀੜ ਹੁੰਦੇ
ਮਾੜੀ ਜੀ ਬਣਾ ਲਿਆਈ ਜੇ ਨਹੀਂ ਹੈਗੀ ਜੇ ਹੈਗੀ ਤੇ ਲੈ ਆ ਪਾ ਕੇ। ਉਹ ਰੱਖ ਦੇ ਤੂੰ ਗਿਰੀ ਜਿਹੜੀ ਦੁਖਦੀ ਆ ਲੱਤ।
ਸਿਆਪਾ ਆ ਇੰਨੇ ਕੰਮ ਫੇਰ ਛੁੱਟੀ ਕਰਾ ਕੇ ਰੱਖਤੀ ਆ ਮੈਨੂੰ ਲੱਗਦਾ ਉਹਨੇ ਕੰਮ ਤੋਂ ਹੀ ਕੱਢ ਦੇਣਾ। ਫੜੋ ਪੀਓ ਆ ਤੁਹਾਡੀ ਆ ਗਈ ਜੇ ਪੰਜੀਰੀ। ਇੰਨੀ ਗਰਮੀ 'ਚ ਪੰਜੀਰੀ ਖਾਈ ਜਾਂਦੇ ਫੇਰ ਤੁਸੀਂ ਕਹਿਣਾ ਗਰਮੀ ਪੈ ਗਈ ਮੈਨੂੰ।
ਗਰਮੀ ਨਹੀਂ ਪਈ ਮੇਰੀ ਲੱਤ ਦੁਖਣ ਡਈ ਵਾਈ ਨਾਲ। ਪੀੜ ਬੜੀ ਹੋਣ ਡਈ ਮੈਂ ਤਾਂ ਹੀ ਆਖਿਆ ਜੇ ਹੈਗੀ ਭੋਰਾ ਲਿਆ ਨਹੀਂ ਤੇ ਚੱਲ ਬਣਾ ਲਿਆ। ਚੱਲ ਚੰਗਾ ਕੀਤਾ ਮਾਸਾ ਲੈ ਆਇਆ ਵਾਂ।
ਹੈਗੀ ਆ ਤੁਸੀਂ ਖਾ ਕੇ ਮੁਕਾਉਣੀ ਸਾਰੀ ਅਸੀਂ ਕਿਹੜੀ ਗਰਮੀ 'ਚ ਖਾਂਦੇ ਆ।
ਆਹ ਤੇ ਕੋਈ ਨਹੀਂ ਆ ਮੈਂ ਖਾਊਂਗੀ ਤੇ ਉੱਠੂੰਗੀ। ਕੰਮ ਕਰੂੰਗੀ ਕੁਛ ਕਰੂੰਗੀ ਨਾ। ਤੇ ਨਾਲੇ ਹੋ ਗਿਆ ਸਾਰਾ ਕੰਮ।
ਹੋ ਗਿਆ ਵਾ ਰਸੋਈ ਦਾ ਕਰਨੇ ਸਫਾਈ ਸਫੂਈ ਜੀ ਹੋਣ ਵਾਲੀ ਆ।
ਤੇ ਉਹ ਝਾਈ ਜੀ ਦੀ ਦਵਾਈ
ਉਹ ਦੇ ਦੇਣਾ ਮਾਤਾ ਦਵਾਈ। ਝਾਈ ਜੀ ਆਪ ਤੇ ਹੈਗੇ ਨਹੀਂ ਘਰ ਆਉਣਗੇ ਤੇ ਦਵਾਈ ਦੇ ਦਾਂਗਾ।
ਭਾਵੇਂ ਹੈਗੇ ਘਰ ਭਾਵੇਂ ਨਹੀਂ ਬੰਦਾ ਪੁੜੀ ਚ ਬੰਨ ਕੇ ਰੱਖ ਜਾਂਦਾ ਫੇਰ ਰੌਲਾ ਪਾਊ ਵੀ ਮੈਨੂੰ ਹਾਂ।
ਜਾਂਦਾ ਕਿੱਥੇ ਆ? ਮੈਂ ਇੱਥੇ ਹੀ ਰਹਿਣਾ ਕਿ ਮੈਂ ਕਿੱਥੇ ਜਾਣਾ ਆ?
ਕਿਉਂ ਅੱਜ ਨਹੀਂ ਜਾਣਾ ਤੂੰ?
ਸਵਾਹ ਜਾਣਾ ਆ। ਲੇਟ ਹੋ ਗਿਆ ਟਾਈਮ ਵੇਖੋ ਕਿੰਨਾ ਅਗਲੇ ਨੇ ਫੋਨ ਕਰਤਾ ਕਹਿੰਦਾ ਰਹਿਣ ਦੋ ਅੱਜ ਨਾ ਆਇਓ ਲੀਵ ਲਓ ਤੁਸੀਂ।
ਲੇਟ ਹੋ ਗਿਆ ਵਾ। ਇਸ ਤਰ੍ਹਾਂ ਕਿਸ ਤਰ੍ਹਾਂ ਲੇਟ ਹੋ ਗਿਆ? ਬੰਦਾ ਦੋ ਦਾ ਹੱਥ ਮਾਰਦਾ ਉਦੋਂ ਕੰਮ ਧੰਦਾ ਕਰ ਲੈਂਦਾ ਪਤਾ ਵੀ ਮੈਨੂੰ ਕਰਨਾ ਹੀ ਪੈਣਾ ਵਾ। ਹਾਂ।
ਲੇਟ ਮੈਂ ਵਿਹਲਾ ਹੋ ਗਿਆ ਵਾਂ। ਕੰਮ ਤੇ ਤੁਹਾਡੇ ਮੁੱਕਣ ਨਹੀਂ ਡੇ 50 ਕੰਮ ਬੰਦਾ ਇਹੋ ਸੋਚ ਲੇ ਕਿ ਕੰਮ ਤੇ ਚੱਲ ਜਾ ਚੱਲ ਕੋਈ ਨਹੀਂ ਮਗਰੋਂ ਥੋੜਾ ਬਹੁਤਾ ਕਰ ਲਾਂਗੇ ਅਸੀਂ।
ਪੰਜਾਹ ਕੰਮ ਕਿਹੜੇ ਆ? ਗਿਣ ਕੇ ਦੱਸੀ ਜਰਾ ਕੁ। ਤੂੰ ਤੇ ਆਨਾ ਨਾ ਸ਼ੰਮੀ ਸਾਰੀ ਦਿਹਾੜੀ ਵਿਹਲੀ ਰਹਿੰਦੀ ਆ ਘਰ 'ਚ ਕੰਮ ਹੀ ਕੀ ਆ? ਸਾਰੀ ਦਿਹਾੜੀ ਰੋਟੀਆਂ ਤੋੜਦੀ ਮੰਜੇ ਤੇ ਲੇਟਦੀ ਆ ਬੈੱਡ ਤੇ। ਹਾਂ ਹੁਣ ਕਿੱਥੋਂ ਕੰਮ ਆ ਗਿਆ?
ਉਹ ਬਸ ਕਰੋ ਮੰਮੀ ਮੈਂ ਕੀਤਾ ਉਹਨਾਂ ਨੂੰ ਫੋਨ ਕਿ ਮੈਂ ਸਰ ਥੋੜਾ ਲੇਟ ਹੋ ਜਾਣਾ।
ਨਹੀਂ ਹੁਣ ਹੂੰ।
ਕਹਿੰਦੇ ਲੇਟ ਨਹੀਂ ਹੋਣਾ ਛੁੱਟੀ ਕਰੋ ਰਮਾਨ ਨਾਲ। ਤੇ ਮੈਨੂੰ ਲੱਗਦਾ ਜੇ ਮੈਂ ਦੋ ਚਾਰ ਹੋਰ ਛੁੱਟੀਆਂ ਕਰ ਲਈਆਂ ਨਾ ਉਹਨਾਂ ਨੂੰ ਪੱਕਾ ਘਰ ਬਹਾ ਦੇਣਾ ਮੈਂ।
ਤੇ ਚੱਲ ਪਤਾ ਲੱਗਾ ਨਾ ਹੁਣ ਇਸ ਤਰ੍ਹਾਂ ਕੰਮ ਹੁੰਦਾ ਹੀ ਇਸ ਤਰ੍ਹਾਂ ਕੰਮ ਇੰਨੇ ਤੂੰ ਗਿਣਨੇ ਵੀ ਕਿੰਨੇ ਹੁੰਦੇ ਘਰ ਦੇ ਕੰਮ। ਸਾਰੀ ਦਿਹਾੜੀ ਜਨਾਨੀ ਲੱਗੀ ਰਹਿੰਦੀ ਆ ਫੇਰ ਵੀ ਤੇਰੇ ਵਰਗਾ ਕਹਿ ਦਿੰਦਾ ਲੈ ਕੀਤਾ ਕੀ ਆ? ਤੂੰ ਤੇ ਸਾਰੀ ਦਿਹਾੜੀ ਵਿਹਲੀਆਂ ਮੋਬਾਈਲ ਵੇਂਦੀਆਂ ਜੇ ਸੀਰੀਅਲ ਵੇਂਦੀਆਂ ਜੇ। ਵੇਖਿਆ ਪਤਾ ਲੱਗਾ ਨਾ ਹੁਣ ਅੱਜ ਕੰਮ ਕੀਤਾ ਦੋ ਦਿਨ ਤੇ ਸੁਰਤ ਟਿਕਾਣੇ ਆ ਗਈ ਨਾ ਤੇਰੀ।
ਆਹੋ ਤੇ ਮੰਮੀ ਮੈਂ ਕੰਮ ਤੇ ਵੀ ਜਾਣਾ ਹੁੰਦਾ ਵਾ ਜਨਾਨੀਆਂ ਦੇ ਘਰੇ ਰਹਿਣਾ ਬਾਅਦ ਚੋਂ ਵੀ ਕਰ ਸਕਦੀਆਂ ਵਾ। ਮੈਂ ਬਾਅਦ ਚੋਂ ਕਰੂੰਗਾ ਤੇ ਮੇਰੀਆਂ ਛੁੱਟੀਆਂ ਮੈਂ ਘਰ ਬਹਿ ਗਿਆ ਤੇ ਫਿਰ ਕਿੱਥੋਂ ਚੱਲਣਾ ਰਸੋਈ ਆਪਣੀ? ਕਿੱਥੋਂ ਰਾਸ਼ਨ ਆਊਗਾ?
ਇਹ ਤਾਂ ਮੈਂ ਤੇਰੀ ਗੱਲ ਮੰਨਦੀ ਆ ਪਰ ਮੈਂ ਤੈਨੂੰ ਕੰਮ ਦਾ ਨਹੀਂ ਦੱਸਣ ਵੀ ਪੁੱਤ ਘਰ 'ਚ ਹੈਗਾ ਹੀ ਹੈਗਾ। ਬੰਦਾ ਕੋਈ ਵਿਹਲਾ ਨਹੀਂ ਹੁੰਦਾ।
ਉਹ ਲੱਗ ਗਿਆ ਪਤਾ ਮੰਮੀ। ਪਤਾ ਲੱਗ ਗਿਆ ਮੈਨੂੰ ਬਾਰ-ਬਾਰ ਨਾ ਦੱਸੋ ਕਿ ਕੰਮ ਬੜੇ ਕੰਮ ਬੜੇ ਆ। ਕਰਨ ਦਾ ਹੁਣ ਮੈਂ ਹੱਥੀ ਮੈਨੂੰ ਲੱਗ ਗਈ ਸਮਝ।
ਛੇਤੀ ਲੱਗ ਹੂੰ।
ਕੱਲ ਦੇ ਉਹਨੂੰ ਫੋਨ ਕਰੀ ਜਾਂਦਾ ਇੱਕ ਉਹ ਮੇਰਾ ਫੋਨ ਨਹੀਂ ਚੁੱਕਦੀ ਨਾਲੇ ਦੋਨੋਂ ਮੇਰੇ ਨਾਲ ਕੀ ਗੁੱਸਾ ਕਿਹੜੀ ਗੱਲ ਦਾ? ਤੁਹਾਡੀ ਗੱਲ ਨਹੀਂ ਹੁੰਦੀ ਉਹਦੇ ਨਾਲ?
ਨਹੀਂ ਮੇਰੀ ਨਹੀਂ ਗੱਲ ਹੁੰਦੀ।
ਵੇਖੋ ਕਿੰਨੇ ਡਰਾਮੇ ਤੁਹਾਡੇ ਸਾਰੇ ਟੱਬਰ ਦੇ ਮੈਂ ਲਾਇਆ ਹਿਸਾਬ।
ਉਹ ਡਰਾਮੇ ਨਹੀਂ ਗੇ ਉਹਦੀ ਮਾਂ ਨਹੀਂ ਠੀਕ ਤੈਨੂੰ ਤਾਂ ਹੀ ਝੂਠ ਥੋੜੀ ਬੋਲਦੇ ਵੀ ਗਏ। ਬਾਕੀ ਮੇਰੀ ਕੋਈ ਗੱਲ ਨਹੀਂ ਹੁੰਦੀ ਤੇਰੀ ਹੁੰਦੀ ਹੋਣੀ ਸਗੋਂ। ਜਾਓ।
ਮੇਰਾ ਫੋਨ ਹੀ ਨਹੀਂ ਚੁੱਕਣ ਦੀ ਹੁਣ ਵੀ ਸਵੇਰ ਦਾ ਕਿੰਨੇ ਫੋਨ ਕੀਤੇ ਆ। ਬੰਦਾ ਫੋਨ ਤੇ ਚੁੱਕ ਕੇ ਦੱਸੇ ਵੀ ਕੀ ਗੱਲ ਬਣੀ ਭਾਵੇਂ ਮੈਂ ਪਤਾ ਹੀ ਲੈਣਾ ਹੋਵੇ ਮੰਮੀ ਦਾ। ਉਹਨਾਂ ਤੇ ਇਹੋ ਚਾਹਣਾ ਨਾ ਕਿ ਅੱਗੇ ਆਪ ਆਉਂਦਾ ਹੁੰਦਾ ਸੀ ਹੁਣ ਨਾ ਆਪ ਆਇਆ ਤੇ ਨਾ ਫੋਨ ਹੀ ਕਰਕੇ ਪੁੱਛਿਆ ਪਤਾ ਪਤਾ ਲਿਆ ਨਹੀਂ ਮੇਰਾ।
ਆਹ। ਤੇ ਨਹੀਂ ਚੁੱਕਦੀ ਤੇ ਸੱਸ ਵਾਲੇ ਫੋਨ ਤੇ ਲਾ ਲੈਂਦਾ। ਵੀ ਵੀ ਮੰਮੀ ਤੂੰ ਠੀਕ ਆ? ਫਿਰ ਉਹ ਲਾਗੇ ਬੰਨੇ ਹੀ ਹੋਣੀ ਤੈਨੂੰ ਜਵਾਬ ਕੋਹ ਨਾ ਕੋਹ ਦਿੰਦੀ।
ਨਹੀਂ ਜਦੋਂ ਮੇਰੀ ਜਨਾਨੀ ਉੱਥੇ ਬੈਠੀ ਮੈਂ ਸੱਸ ਦੇ ਫੋਨ ਤੇ ਕਿਉਂ ਲਾਵਾਂ?
ਤੇ ਜਦੋਂ ਉਹਦਾ ਫੋਨ ਨਹੀਂ ਲੱਗਦਾ ਤੇ ਕਿਸੇ ਦੇ ਫੋਨ ਤੇ ਤੇ ਲਾਵੇਂਗਾ ਹੀ। ਗੱਲ ਤੇ ਇਹ ਆ ਆ ਕੁੜੀ ਵੀ ਕਰਦੀ ਆ ਨਿਆਣੀ ਉਹਦੀ ਮਾਂ ਨਾਲ ਗੱਲ ਹੁੰਦੀ ਆ। ਤੇਰਾ ਕਿਉਂ ਨਹੀਂ ਚੁੱਕਦੀ?
ਉਹ ਜਾ ਮੰਮੀ ਮੇਰੇ ਕੋਲ ਕੰਮ ਬਥੇਰੇ ਆ ਐਵੇਂ ਮੇਰੇ ਨਾਲ ਹੋਰ ਤੁਸੀਂ ਟਾਈਮ ਬਰਬਾਦ ਕਰੀ ਜਾਂਦੇ।
ਦੇਖਿਆ ਹੁਣ ਤੇਰਾ ਟਾਈਮ ਬਰਬਾਦ ਹੁੰਦਾ ਸੜਿਆ ਫਿਰਦਾ ਵਾ। ਉਹਨੂੰ ਕੰਮ ਜੋ ਕਰਨੇ ਪਏ ਆ। ਪਤਾ ਲੱਗਾ ਨਾ ਇੰਨੇ ਕੰਮ ਕਰਦੀਆਂ ਜਨਾਨੀਆਂ। ਜਦੋਂ ਕਰੀਏ ਉਦੋਂ ਪਤਾ ਲੱਗਦਾ ਗੱਲਾਂ ਕਰਨੀਆਂ ਤੇ ਬੜੀਆਂ ਸੌਖੀਆਂ ਵੀ ਤੂੰ ਕੱਖ ਨਹੀਂ ਕਰਦੀ ਸਾਰੀ ਦਿਹਾੜੀ। ਚੱਲ ਮੈਂ ਤੇ ਘੁੱਟ ਚਾਹ ਪੀਵਾਂ।
ਆ ਗਏ ਜੇ ਮੈਡਮ ਜੀ?
ਹਾਂਜੀ।
ਤੇ ਕਿੰਨੇ ਫੋਨ ਕੀਤੇ ਬੰਦਾ ਫੋਨ ਹੀ ਚੁੱਕ ਲੇ।
ਉਹ ਨਾ ਫੋਨ ਸਾਇਲੈਂਟ ਤੇ ਲੱਗਾ ਸੀ। ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਤੁਸੀਂ ਫੋਨ ਕੀਤਾ।
ਅੱਜ ਕੱਲ ਦਿਮਾਗ ਹੀ ਬੜਾ ਚੱਲਣ ਡਿਆ ਪਿਆ। ਤਿੰਨ ਦਿਨ ਹੋ ਗਏ ਤਿੰਨ ਦਿਨ ਦਾ ਫੋਨ ਸਾਇਲੈਂਟ ਤੇ ਲੱਗਾ ਪਿਆ।
ਲੈ ਅਮਨ, ਇੱਥੇ ਵੀ ਤੇ ਮੈਂ ਫੋਨ ਸਾਇਲੈਂਟ ਤੇ ਲਾ ਦਿੰਨੀ ਆ। ਤੁਹਾਨੂੰ ਪਤਾ ਝਾਈ ਜੀ ਜਦੋਂ ਸੌਂਦੇ ਆ ਨਾ, ਉਹ ਡਿਸਟਰਬ ਹੋ ਜਾਂਦੇ ਜਦੋਂ ਬੈਲ ਬੁਲ ਵੱਜਦੀ ਆ। ਤੇ ਇੱਥੇ ਵੀ ਮੇਰਾ ਫੋਨ ਸਾਇਲੈਂਟ ਤੇ ਹੁੰਦਾ, ਉੱਥੇ ਵੀ ਸਾਇਲੈਂਟ ਤੇ ਹੀ। ਨਹੀਂ ਪਤਾ ਲੱਗਾ।
ਆ ਤੇ ਮੈਂ ਤੇ ਤਾਂ ਫੋਨ ਕਰਦਾ ਸੀ ਚੱਲ ਮੰਮੀ ਦਾ ਪਤਾ ਲੈਣਾ ਸੀ ਮੈਂ।
ਚਲੋ ਕੋਈ ਗੱਲ ਨਹੀਂ, ਮੰਮੀ ਠੀਕ ਹੈਗੇ ਹੁਣ, ਮੈਂ ਤਾਂ ਹੀ ਵਾਪਸ ਆ ਗਈ ਆ।
ਹੂੰ। ਤੂੰ ਸੋਚਦੇ ਨਹੀਂ ਸ਼ਾਇਦ ਮੈਨੂੰ ਫੋਨ ਕਰਨ ਦੇ। ਭੁਲੇਖਾ ਪੈ ਗਿਆ ਨਾ ਤੈਨੂੰ।
ਨਹੀਂ ਉਹ ਤੇ ਪਤਾ ਹੀ ਹੈ, ਖੜੂਸ ਬੰਦਾ ਕਿੱਥੇ ਫੋਨ ਕਰੂਗਾ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਆ ਗਈ ਪੁੱਤ?
ਹਾਂਜੀ ਹਾਂਜੀ, ਹੋਰ ਸੁਣਾਓ ਠੀਕ ਠਾਕ?
ਠੀਕ ਠਾਕ ਤੂੰ ਸੁਣਾ ਆਪਣੀ ਮੰਮੀ ਦੀ?
ਮੰਮੀ ਠੀਕ ਨੇ?
ਅੱਛਾ ਅੱਛਾ।
ਹਾਂ, ਬੜੇ ਵਧੀਆ।
ਚੱਲ ਚੰਗਾ ਵਾ।
ਠੀਕ ਨੇ ਹੁਣ?
ਚੱਲ ਚੰਗਾ। ਅੱਛਾ ਅੱਛਾ। ਚੱਲ ਵਧੀਆ ਤੇ ਦਵਾਈ ਦੂਈ ਖਾਂਦੇ ਹੋਣੇ ਅਜੇ?
ਆਹੋ ਦਵਾਈ ਤਾਂ ਫਿਰ ਚੱਲਦੀ ਤੁਹਾਨੂੰ ਪਤਾ ਹੀ ਆ।
ਹਾਂ ਚੱਲ ਕੋਈ ਗੱਲ ਨੀ। ਖਾਂਦਿਆਂ ਖੁੰਦਿਆਂ ਬੰਦਾ ਠੀਕ ਹੋ ਜੇ ਨਾ। ਇੱਥੇ ਤੇ
ਮੰਮੀ ਆਈ ਸੁਰਤ ਟਿਕਾਣੇ ਕਿ ਨਹੀਂ ਬੰਦੇ ਦੀ?
ਮੈਂ ਨੀ ਪੂਰੀ।
ਸੱਚੀ?
ਹੂੰ।
ਹੈ?
ਮੈਂ ਵੀ ਠੋਕ ਕੇ ਹੀ ਰੱਖਿਆ ਪੂਰਾ ਰਸੋਈ 'ਚ।
ਹੈ?
ਚੱਲ ਮੈਂ ਕਿਹਾ ਮੇਰੀ ਤੇ ਲੱਤ ਬੜੀ ਦੁਖਣ ਡਈ।
ਬਣ ਗਿਆ ਬੰਦਾ?
ਮੈਂ ਨੀ ਕੱਢ ਵੱਟ ਦਿੱਤੇ ਮੈਂ ਤੇਰੇ ਮਗਰ।
ਠੀਕ ਆ।
ਹਾਂ ਜੇ ਕਿਤੇ ਦਿਹਾੜੀ ਡੰਗ ਹੋ ਰਿਹਾ ਪੈਂਦੀ ਨਾ ਤੇ ਵੇਖਦੀ ਤੂੰ ਫਿਰ ਪੂਰਾ ਰਸੋਈਆ ਹੀ ਬਣ ਜਾਣਾ। ਤੂੰ ਆ ਆ ਛੇਤੀ ਗਈ ਆ ਦਿਹਾੜੀ। ਫੜ।
ਚੱਲ ਪਤਾ ਤੇ ਲੱਗਾ ਕੁਝ।
ਆਹੋ।
ਅੱਛਾ ਮੇਰੀ ਗੱਲ ਸੁਣੋ ਮੰਮੀ, ਪਾਣੀ ਮੰਗਾਓ ਹਾਂ ਮੇਰੇ ਵਾਸਤੇ, ਹੁਣੇ ਪਤਾ ਲੱਗ ਜਾਂਦਾ ਵਾ ਬੰਦਾ ਬਣਿਆ ਕਿ ਨਹੀਂ।
ਵੇ ਅਮਨ ਆ ਪਾਣੀ ਦਾ ਗਲਾਸ ਲਿਆ ਬਾਊ।
ਜੇ ਤੇ ਮੈਨੂੰ ਪਾਣੀ ਦਾ ਗਲਾਸ ਦੇ
ਹੁਣੇ ਤੁਸੀਂ ਚਾਹ ਪੀਤੀ ਆ ਹੁਣ ਪਾਣੀ ਕੀ ਕਰਨਾ?
ਉਹ ਲੈ ਆ ਕੁੜੀ ਆਈ ਆ ਉਹ ਪੀ ਲੂ ਘੁੱਟ ਕੇ ਮੈਂ ਕਿਤੇ ਚਾਹ ਮਗਰੋਂ ਪਾਣੀ ਪੀਣਾ ਵਾ। ਲੈ ਆ ਠੰਡਾ ਲਿਆਈ ਨਾਲੇ।
ਹੁਣੇ ਪਤਾ ਲੱਗ ਜਾਣਾ ਜੇ ਤੇ ਪਾਣੀ ਆ ਗਿਆ ਫਿਰ ਤੇ ਬੰਦਾ ਸੁਧਰ ਗਿਆ ਤੇ ਜੇ ਅੱਗੋਂ ਜਵਾਬ ਹੀ ਆ ਗਿਆ ਤੇ ਚੱਲ।
ਮੈਂ ਨਹੀਂ ਵੇਖ ਤੇ ਸਹੀ ਸੁਧਰਿਆ ਪੂਰਾ। ਐ ਤੀਰ ਵਾਂਗੂ ਹੋ ਗਈ ਹੈ ਤੀਰ ਵਾਂਗੂ ਸਿੱਧਾ ਹੋਇਆ ਈ।
ਇਸ਼ਿਤਾ ਗਈ ਸਕੂਲ? ਅੱਛਾ। ਚੱਲ ਵਧੀਆ। ਤੇ ਮੰਮੀ ਉਹਦਾ ਪ੍ਰੋਜੈਕਟ ਬਣਾਤਾ ਸੀ ਕਿ ਨਹੀਂ ਇਹਨਾਂ ਨੇ?
ਨਹੀਂ ਬਣਾਤਾ ਹੈ ਬਣਾਤਾ ਹੈ ਬਣਾਉਣਾ ਪੈਣਾ ਸੀ, ਤੂੰ ਤੇ ਇੱਥੇ ਨਹੀਂ ਹੈ
ਬਣਾਤਾ ਸੀ? ਹਾਂਜੀ।
ਚਲੋ ਮੈਡਮ ਜੀ ਪੀਓ ਪਾਣੀ।
ਲਿਮਕਾ ਹੀ ਲਿਆ ਦਿੰਦਾ। ਵਿਚਾਰੀ ਗਰਮੀ ਚ ਕਿੱਥੋਂ ਤੁਰ ਕੇ ਆਈ ਆ।
ਪਤਾ ਨਹੀਂ ਨਾ ਮੈਨੂੰ ਆਉਣਾ ਨਹੀਂ ਤਾਂ ਮੈਂ ਡਾਲਾ ਹੀ ਸਟਾ ਲੈਣਾ ਸੀ।
ਅੱਛਾ ਮੇਰੀ ਗੱਲ ਸੁਣੋ ਤੁਸੀਂ ਘਰੇ ਹੀ ਕੰਮ ਤੇ ਨਹੀਂ ਗਏ ਅੱਜ?
ਕੰਮ ਤੇ ਹੀ ਆ ਕੰਮ ਕਰਨ ਦਾ ਮੈਂ ਲੱਗਾ ਕੰਮ ਤੇ।
ਕੰਮ ਤੇ ਹੀ ਆ ਮਤਲਬ?
ਉਹ ਕੰਮ ਹੀ ਕਰਨ ਦਿਆਂ ਭਰਾ ਸਵੇਰ ਦੇ। ਸਿਆਪਾ ਇੰਨੇ ਕੰਮ ਆ ਮੈਂ ਕੰਮ ਤੇ ਕਿੱਥੇ ਜਾਣਾ ਇੱਕੋ ਕੰਮ ਹੋਣਾ।
ਕੰਮ।
ਜਾਂ ਮੈਂ ਦਫ਼ਤਰ ਦਾ ਕੰਮ ਕਰ
ਇੱਧਰ ਨੂੰ ਮੂੰਹ ਕਰਕੇ ਬੋਲੋ। ਕੀ ਗੱਲ ਅੱਖਾਂ ਨਾਲ ਅੱਖਾਂ ਵੀ ਨਹੀਂ ਮਿਲਾਉਣ ਡੇ ਹੁਣ? ਐ ਨੂੰ ਮੂੰਹ ਕਰਕੇ ਬੋਲ ਲੋ। ਆ ਕੰਮ ਤੇ ਜੇ ਆ ਘਰ ਬੈਠੇ ਜੇ ਤੁਸੀਂ।
ਉਹ ਯਾਰ ਇੱਕੋ ਕੰਮ ਹੋਣਾ ਵਾ ਜਾਂ ਦਫ਼ਤਰ ਦਾ ਕੰਮ ਹੋ ਜਾਏ ਜਾਂ ਘਰ ਦੇ ਕੰਮ ਹੋ ਜਾਣ। ਤਿੰਨ ਦਿਨ ਹੋ ਗਏ ਮੈਂ ਕੰਮ ਤੇ ਨਹੀਂ ਗਿਆ। ਮੈਨੂੰ ਤਾਂ ਇਹ ਲੱਗਣ ਦਿਆ ਕਿ ਉਹਨਾਂ ਜਵਾਬ ਦੇ ਦੇਣਾ ਮੈਨੂੰ। ਅੱਜ ਆਪ ਹੀ ਫੋਨ ਕਰਕੇ ਕਹਿੰਦੇ ਨਹੀਂ ਜੀ ਤੁਸੀਂ ਰੈਸਟ ਕਰੋ ਕੋਈ ਗੱਲ ਨਹੀਂ।
ਅੱਛਾ ਜਦੋਂ ਮੈਂ ਆ ਗੱਲਾਂ ਕਹਿੰਦੀ ਹੁੰਨੀ ਆ ਵੀ ਜਾਂ ਮੇਰੇ ਕੋ ਘਰ ਦਾ ਕੰਮ ਕਰਾ ਲਓ ਤੇ ਜਾਂ ਨੌਕਰੀ ਕਰਾ ਲਓ ਉਦੋਂ ਤੇ ਤੁਸੀਂ ਕਹਿੰਦੇ ਹੋ ਵੀ ਘਰ ਦਾ ਕੰਮ ਕਿਹੜਾ ਵਾ। ਹੁਣ ਪਤਾ ਲੱਗਾ ਵੀ ਘਰ ਦੇ ਕਿੰਨੇ ਕੰਮ ਹੁੰਦੇ ਆ ਜਿਹੜੇ ਜਨਾਨੀਆਂ ਕਰਦੀਆਂ ਵਾ। ਸਵੇਰੇ ਪਹਿਲੇ ਬੱਚਿਆਂ ਨੂੰ ਤੋਰਦੀਆਂ ਨਾਸ਼ਤਾ ਪਾਣੀ ਬਣਾ ਕੇ, ਫਿਰ ਬੰਦਿਆਂ ਨੂੰ ਤੋਰਦੀਆਂ, ਫਿਰ ਘਰ 'ਚ ਜਿਹੜੇ ਹੋਰ ਮੈਂਬਰ ਆ ਉਹਨਾਂ ਦਾ ਨਾਸ਼ਤਾ ਸਾਰਾ ਤਿਆਰ ਕਰਕੇ ਉਹਨਾਂ ਨੂੰ ਦਵਾਈ ਬੂਟੀ ਜੋ ਵੀ ਦੇਣੀ ਆ ਉਹ ਕਰਕੇ ਫਿਰ ਵਿਚਾਰੀਆਂ ਝਾੜੂ ਪੋਚੇ ਲਾਉਂਦੀਆਂ, ਡਸਟਿੰਗ ਕਰਦੀਆਂ, ਕੱਪੜੇ ਧੋਂਦੀਆਂ ਤੇ ਅਜੇ ਵਿਚਾਰੀਆਂ ਵਿਹਲੀਆਂ ਨਹੀਂ ਹੁੰਦੀਆਂ, ਆਪਣੇ ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ ਤੇ ਬੱਚੇ ਫਿਰ ਸਕੂਲੋਂ ਆ ਜਾਂਦੇ ਆ ਤੇ ਮਗਰੇ ਘਰ ਵਾਲਾ ਆ ਜਾਂਦਾ।
ਫਿਰ ਕੱਪੜੇ ਧੋਂਦੀਆਂ।
ਤੇ ਮੈਂ ਵੀ ਕੀਤੇ ਹੀ ਆ ਸਾਰੇ ਕੰਮ ਕੁੜੀ ਨੂੰ ਘਲਾਇਆ ਅੱਜ ਸਕੂਲੇ ਪੁੱਛ ਮੰਮੀ ਨੂੰ।
ਹੁਣ ਸਿੱਖ ਲਿਆ ਇਹਨੇ ਤੇਰੀ ਹੈਲਪ ਵਾਵਾ ਹੋਇਆ ਕਰੂਗੀ ਹੁਣ ਫਰਮਾਨ ਨਾਲ।
ਦੱਸੋ ਨਾ ਫਿਰ ਵੀ ਕਿੱਦਾਂ ਦਾ ਲੱਗਾ ਕੰਮ ਕਰਕੇ? ਇਹ ਤੇ ਦੱਸੋ ਨਾ।
ਦੱਸ ਹੁਣ।
ਬੜਾ ਵਧੀਆ ਲੱਗਾ ਕਿ ਮਜ਼ਾ ਆ ਗਿਆ।
ਅੱਛਾ।
ਮੈਂ ਨਹੀਂ ਕਿਤੇ ਉਹਦੀ ਸਬਜ਼ੀ ਤੂੰ ਨਹੀਂ ਕਦੀ ਬਣਾਈ ਜੇ ਜੀ ਇਹ ਬਣਾਉਂਦਾ ਈ।
ਉਹ ਭਰਾ ਮੇਰੀ ਗੱਲ ਸੁਣ ਲਾ ਜਿਹੜੀ ਵੀ ਗੱਲ ਹੋਈ ਨਾ ਦੋ ਚਾਰ ਦਿਨ ਜਿਹੜੇ ਲਾ ਹੀ ਆ ਨਾ ਅੱਗੇ ਤੋਂ ਇਹ ਗੱਲ ਨਹੀਂ ਕਰਨੀ।
ਹੈ ਜਾਣਦੀ।
ਕਿਹੜੀ ਗੱਲ? ਕਿਹੜੀ ਗੱਲ?
ਅੱਜ ਆ ਕੇ ਬਹਿਣ ਦੀ ਕਿ ਤਿੰਨ ਤਿੰਨ ਚਾਰ ਚਾਰ ਦਿਨ ਕੌਣ ਬਹਿੰਦਾ ਅੱਜ ਕੱਲ੍ਹ ਪੇਕੇ ਜਾ ਕੇ? ਤੂੰ ਤੇ ਪੁਰਾਣੇ ਜ਼ਮਾਨੇ 'ਚ ਬਹਿ ਗਈ ਆਂ ਜਾ ਕੇ।
ਇੱਕ ਗੱਲ ਕਵਾਂ?
ਪਹਿਲਾਂ ਹੁੰਦਾ ਸੀ ਕਿ ਲੋਕੀ ਗਏ ਆ ਤੇ ਹਫ਼ਤਾ ਹਫ਼ਤਾ ਦਸ ਦਿਨ ਪੇਕੇ ਰਹਿਣਾ। ਉਹ ਹੁਣ ਕੌਣ ਜਾਂਦਾ ਸੀ ਦੱਸ ਪੇਕੇ?
ਇੱਕ ਗੱਲ ਕਵਾਂ ਮੈਂ ਮੈਂ ਪੇਕੇ ਰਹਿਣ ਨਹੀਂ ਸੀ ਗਈ। ਮੈਂ ਪੇਕੇ ਤਾਂ ਗਈ ਸੀ ਵੀ ਤੁਹਾਨੂੰ ਥੋੜਾ ਜਿਹਾ ਜਲਵਾ ਵਿਖਾ ਸਕਾਂ ਵੀ ਘਰ ਦੇ ਕਿੰਨੇ ਕੰਮ ਹੁੰਦੇ ਆ ਤੇ ਜਨਾਨੀਆਂ ਸਾਰਾ ਦਿਨ ਕੀ ਕੀ ਕਰਦੀਆਂ ਵਾ ਤੇ ਜਿਨ੍ਹਾਂ ਨੂੰ ਤੁਹਾਡੇ ਵਰਗੇ ਬੰਦੇ ਟਿੱਚ ਸਮਝਦੇ ਆ। ਨਾਲੇ ਮੇਰੀ ਗੱਲ ਸੁਣੋ, ਮੈਂ ਨੌਕਰੀ ਛੱਡੀ ਨਹੀਂ ਆ।
ਮੈਂ ਨੌਕਰੀ ਤੋਂ ਸਿਰਫ ਦੋ ਤਿੰਨ ਛੁੱਟੀਆਂ ਲਈਆਂ ਸੀ।
ਹਾਂ।
ਮੈਂ ਅੱਜ ਵੀ ਨੌਕਰੀ ਕਰਦੀ ਆ, ਪਰ ਇੱਕ ਸ਼ਰਤ ਆ ਮੇਰੀ, ਨੌਕਰੀ ਮੈਂ ਤਾਂ ਕਰਨੀ ਆ ਜੇ ਮੇਰੀ ਘਰ 'ਚ ਪੂਰੀ ਹੈਲਪ ਕਰਾਉਣੀ ਆ ਤੁਸੀਂ, ਤੇ ਮੈਨੂੰ ਮਾੜਾ ਚੰਗਾ ਨਹੀਂ ਕਹਿਣਾ। ਤੇ ਨਾਲੇ ਮੇਰੀ ਗੱਲ ਸੁਣ ਲਓ, ਆ ਜਿਹੜੀ ਮੈਂ ਤਨਖਾਹ ਲਿਆਉਣੀ ਆ ਨਾ, ਉਹ ਪੈਸੇ ਮੇਰੇ ਕੋਲ ਤੁਸੀਂ ਨਹੀਂ ਮੰਗਣੇ। ਮੈਂ ਆਪਣੇ ਹਿਸਾਬ ਨਾਲ ਘਰ 'ਚ ਖਰਚੇ ਕਰੂੰਗੀ, ਭਾਵੇਂ ਮੈਂ ਬੱਚੀ ਤੇ ਖਰਚ ਕਰਾਂ, ਭਾਵੇਂ ਮੈਂ ਆਪਣੇ ਤੇ ਕਰਾਂ, ਤੇ ਭਾਵੇਂ ਮੈਂ ਘਰ ਦੀ ਕੋਈ ਚੀਜ਼ ਬਣਾ ਦੇਵਾਂ, ਤੇ ਭਾਵੇਂ ਮੈਂ ਮੰਮੀ ਨੂੰ ਸੂਟ ਸਵਾਉਂਦਾ। ਤੁਸੀਂ ਨਹੀਂ ਮੈਨੂੰ ਇਹ ਗੱਲ ਕਹਿਣੀ ਵੀ ਆਹ ਪੈਸੇ ਮੈਨੂੰ ਫੜਾ ਤੇ ਮੈਂ ਖਰਚਾ ਕਰਨਾ ਵਾ। ਬਾਕੀ ਆਪਣਾ ਘਰ ਸਾਂਭੋ।
ਤੇ ਮੰਮੀ ਤੁਹਾਨੂੰ ਪਤਾ ਸੀ ਉਹਨੇ ਛੁੱਟੀਆਂ ਲਈਆਂ?
ਪਤਾ ਹੀ ਮੈਨੂੰ।
ਤੁਸੀਂ ਬੜੇ ਡਰਾਮੇ ਕਰਨ ਡੇ ਅੱਜ ਕੱਲ
ਡਰਾਮੇ ਕੀ ਕਰਨੇ ਆ? ਤੇ ਤੂੰ ਵੀ ਤਾਂ ਰੋਕ ਨਹੀਂ ਆਉਣ ਡਿਆ। ਕਿੰਨਾ ਬੋਲਦਾ ਕੁੜੀ ਨੂੰ। ਸਾਰਾ ਕੰਮ ਉਹ ਕਰਦੀ ਵਿਚਾਰੀ। ਕੰਮ ਕਰਕੇ ਉਹ ਡਿਊਟੀ ਤੇ ਵੀ ਜਾਂਦੀ। ਤੂੰ ਫੇਰ ਆਨਾ ਲੈ ਤੂੰ ਵਿਹਲੀ ਆ, ਤੂੰ ਕੀ ਕਰਦੀ ਆ? ਹੁਣ ਪਤਾ ਲੱਗ ਗਿਆ ਨਾ ਤੂੰ ਡਿਊਟੀ ਤੇ ਜਾਣਾ ਤੇ ਕੰਮ ਕਿਸ ਤਰ੍ਹਾਂ ਹੁੰਦਾ ਵਾ।
ਬਸ ਕਰੋ ਯਾਰ ਹੁਣ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ। ਤੁਸੀਂ ਤੇ ਮੇਰੀ ਭੂਤਨੀ ਭੁਲਾਤੀ ਜੇ।
ਉਹ ਚੰਗਾ
ਕਦੀ ਆਹ ਕਰ ਕਦੀ ਉਹ ਕਰ ਕਦੀ ਉਹ ਮੈਂ ਤੇ ਪਾਗਲ ਹੋ ਜਾਣਾ ਸੀ ਹੋਰ ਦੋ ਚਾਰ ਦਿਨਾਂ 'ਚ।
ਮੇਰੀ ਗੱਲ ਸੁਣ ਲਓ, ਇਹ ਇੱਕ ਜਨਾਨੀ ਹੁੰਦੀ ਆ ਜਿਹੜੀ ਘਰ ਨੂੰ ਸਾਂਭ ਸਕਦੀ ਆ। ਜੇ ਬੰਦਿਆਂ ਦੇ ਵੱਸ ਦੀ ਆ ਗੱਲ ਹੋਵੇ ਨਾ ਘਰ ਸਾਂਭ ਸਕਣ, ਤੇ ਬੰਦੇ ਜਨਾਨੀਆਂ ਨੂੰ ਘਰੋਂ ਬਾਹਰ ਕੱਢ ਦੇਣ। ਜਨਾਨੀ ਜਨਾਨੀ ਹੁੰਦੀ ਆ, ਜਿੰਨਾ ਚਿਰ ਘਰ ਜਨਾਨੀ ਨਹੀਂ ਨਾ ਆਉਂਦੀ, ਉਹਨਾਂ ਚਿਰ ਘਰ ਦਾ ਕੰਮ ਨਹੀਂ ਸਾਂਭਿਆ ਜਾਂਦਾ। ਆ ਜਿੰਨਾ ਮਰਜ਼ੀ ਤੁਸੀਂ ਕਰਦੇ ਰਹੇ ਜੇ, ਆ ਵੇਖਿਓ ਸਾਰੇ ਖਲਾਰਾ ਉਦਾਂ ਹੀ ਪਿਆ ਹੋਣਾ ਵਾ।
ਆਹੋ, ਤੇ ਬੰਦੇ ਜਿਹੜੇ ਉਹ ਬਾਹਰ ਦਾ ਹੀ ਕਰਦੇ ਚੰਗੇ ਲੱਗਦੇ ਆ।
ਹੈਂ ਤੇ ਛੁੱਟੀਆਂ ਦਫ਼ਤਰ ਤੋਂ ਕਰ ਕਰਕੇ ਤੇ ਘਰ ਬੈਠੇ, ਐਦਾਂ ਤੇ ਤੁਹਾਡੀ ਜੋਬ ਹੀ ਚੱਲ ਜੂਗੀ।
ਬਸ ਕਰ ਯਾਰ ਲੱਗ ਗਿਆ ਪਤਾ ਮੈਨੂੰ।
ਆ ਮੈਂ ਵੀ ਫਿਰ ਦਿਹਾੜੀ ਕਿ ਨਾ ਲੱਤ ਦਾ ਡਰਾਮਾ ਕੀਤਾ ਵੀ ਮੇਰੀ ਲੱਤ ਬੜੀ ਦੁਖਦੀ ਅਮਨ।
ਮੰਮੀ ਜੀ, ਨਾਲੇ ਮੈਂ ਇੱਕ ਚੀਜ਼ ਹੋਰ ਸੋਚੀ ਆ ਵੀ ਜਿਹੜਾ ਵੀ ਮੈਂ ਖਾਣਾ ਖੂਣਾ ਬਣਾ ਕੇ ਕਿਸੇ ਨੂੰ ਖਵਾਉਣੀ ਆ ਨਾ, ਜਿੱਦਾਂ ਇਹਨਾਂ ਦੇ ਯਾਰ ਬੇਲੀ ਆ, ਉਹਨਾਂ ਨੇ ਵੀ ਖਾਦਾ ਵਾ, ਸਟਾਫ ਮੈਂਬਰਾਂ ਨੇ ਵੀ ਖਾਦਾ, ਉਹਨਾਂ ਨੇ ਮੇਰੀਆਂ ਸਿਫਤਾਂ ਦੇ ਪੁਲ ਬੰਨੇ ਆ।
ਹਾਂ। ਹਾਂ।
ਤੁਹਾਨੂੰ ਪਤਾ ਮੰਮੀ, ਮੈਨੂੰ ਤੇ ਕੁਕਿੰਗ ਚੰਗੀ ਤਰ੍ਹਾਂ ਆਉਂਦੀ ਆ, ਤੇ ਮੈਂ ਹੁਣ ਸ਼ਾਮੀ ਆਣ ਕੇ ਇੱਕ ਹੋਰ ਕੰਮ ਕਰਿਆ ਕਰਨਾ ਵਾ। ਮੈਂ ਟਿਫਨ ਟੁਫਨ ਤਿਆਰ ਕਰਿਆ ਕਰਨੇ ਆ, ਕੁਕਿੰਗ ਦਾ ਕੰਮ ਵੀ ਸ਼ੁਰੂ ਕਰਨ ਲੱਗੀ ਘਰ। ਹੁਣ ਆਪਾਂ ਰਲ ਮਿਲ ਕੇ ਕੰਮ ਚਲਾਈਏ, ਇਹਦੇ ਵਿੱਚ ਮੈਨੂੰ ਤੁਹਾਡੇ ਦੋਵਾਂ ਦੀ ਹੈਲਪ ਦੀ ਲੋੜ ਆ।
ਠੀਕ ਆ। ਅਸੀਂ ਪੁੱਤ ਤੈਨੂੰ ਦਵਾਂਗੇ। ਸੁਣ ਲਿਆ ਈ? ਇਹਨੂੰ ਵੀ ਥੋੜਾ ਬਹੁਤਾ ਆਉਂਦਾ ਹੁਣ। ਨਾਲ ਤੇਰੇ ਵੀ ਬੜੀ ਸੋਹਣੀ ਸਬਜ਼ੀ ਸੁਬਜੀ ਚੀਰਦਾ ਤੜਕੇ ਬੜੇ ਵਧੀਆ ਲਾ ਲੈਂਦਾ।
ਨਾਲੇ ਅਮਨ ਮੇਰੀ ਗੱਲ ਸੁਣੋ, ਜੇ ਜੇ ਇੱਕ ਜਨਾਨੀ ਮੰਨ ਲਓ ਨੌਕਰੀ ਕਰਦੀ ਆ, ਐਂਡ ਤੇ ਉਹ ਵਿਚਾਰੀ ਘਰ ਹੀ ਲਿਆ ਕੇ ਦਿੰਦੀ ਆ, ਕਿਤੇ ਨਹੀਂ ਲੈ ਕੇ ਜਾਂਦੀ।
ਫੁਲਕੇ ਬੜੇ ਗੋਲ ਗੋਲ ਲਾਉਂਦਾ ਈ।
ਜਦੋਂ ਤੁਹਾਨੂੰ ਲੋੜ ਪਊਗੀ ਨਾ, ਮੈਂ ਫੇਰ ਹਾਜ਼ਰ ਆ। ਮੈਂ ਘਰ 'ਚ ਹੀ ਖਰਚੇ ਕਰਨੇ, ਜੇ ਮੈਂ ਬੱਚੇ ਦਾ ਵੀ ਖਰਚਾ ਕਰਦੀ ਆ, ਉਹ ਵੀ ਤੁਹਾਡੇ ਤੋਂ ਵੰਡਾਇਆ ਜਾਂਦਾ ਵਾ। ਬੱਚੇ ਨੇ ਵੀ ਤੇ ਤੁਹਾਡੇ ਕੋਲ ਹੀ ਮੰਗਣਾ, ਹੋਰ ਕਿਹਦੇ ਕੋਲ ਮੰਗਣਾ ਵਾ? ਜਾਂ ਮਾਂ ਕੋ ਜਾਂ ਪਿਓ ਕੋ।
ਸੁਣ ਲਿਆ ਈ ਨਾ, ਉਹ ਕਿਹੜਾ ਪੁੱਤ ਬਾਹਰ ਦੇ ਆਉਂਦੀ ਆ। ਜੇ ਕਰਦੀ ਆ ਤੇ ਆਪਣੇ ਆਤੇ ਕਰਦੀ, ਘਰੋਂ ਵੀ ਥੋੜਾ ਬਹੁਤਾ ਕਰਕੇ ਜਾਂਦੀ ਆ, ਉੱਥੇ ਵੀ ਜਾਂਦੀ ਆ ਤੇ ਪੈਸਾ ਧੇਲਾ ਵੀ ਲਿਆਉਂਦੀ ਆ।
ਜਿਹੜੇ ਤੁਹਾਡੇ ਵਰਗੇ ਬੰਦੇ ਕਹਿ ਦਿੰਦੇ ਲੈ ਨੌਕਰੀ ਕਰਨ ਦੀ ਤਾਂ ਸਾਨੂੰ ਕੀ ਫਾਇਦਾ ਇਹਦਾ, ਜਾਂ ਤੇ ਸਾਡੇ ਹੱਥ ਤੇ ਪੈਸੇ ਰੱਖੇ, ਤੇ ਆਹ ਪੈਸਿਆਂ ਨਾਲ ਜੋ ਇੱਥੇ ਹੋਣਾ ਉਹ ਤੁਹਾਡੇ ਫਰਜ਼ ਆ, ਉਹ ਮੇਰਾ ਫਰਜ਼ ਨਹੀਂ ਹੈਗਾ। ਇੱਕ ਬੰਦਾ ਜਦੋਂ ਜਨਾਨੀ ਨੂੰ ਵਿਆਹ ਕੇ ਲਿਆਉਂਦਾ ਵਾ ਨਾ, ਉਹ ਫਰਜ਼ ਉਸ ਬੰਦੇ ਦੇ ਹੁੰਦੇ ਆ ਵੀ ਜਨਾਨੀ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਨੀਆਂ ਵਾ, ਬੱਚੇ ਦੀਆਂ ਲੋੜਾਂ ਪੂਰੀਆਂ ਕਰਨੀਆਂ ਵਾ, ਘਰ ਗ੍ਰਸਤੀ ਸੰਭਾਲਣੀ ਆ।
ਲੱਗ ਗਿਆ ਪਤਾ ਨਾ ਹੁਣ। ਬਸ ਕਰੋ ਹੁਣ ਬੇਇੱਜ਼ਤੀ ਕਰੀ ਜਾਣੀ ਹੈ।
ਬੇਇੱਜ਼ਤੀ ਥੋੜੀ ਆ।
ਚੱਲ।
ਹੂੰ।
ਮੈਂ ਤੇ ਤੇਰੀਆਂ ਸਿਫਤਾਂ ਕਰਨ ਡਈ ਆ ਵੀ ਤੂੰ ਕੰਮ ਧੰਦਾ ਸਿੱਖ ਲਿਆ।
ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਆ ਆਕੜ ਤੇ ਮਸਾ ਠਾਂ ਹੋਈ।
ਸਹੀ ਗੱਲ ਆ।
ਸਾਰੀ ਹੋ ਗਈ ਆ, ਮਾਸਾ ਨਹੀਂ ਹੋਈ, ਸਾਰੀ ਹੋ ਗਈ ਆ।
ਵਾਕਿਆ ਮੈਂ ਐਵੇਂ ਫੋਕੀ ਆਕੜ ਰੱਖਦਾ ਹੁੰਦਾ ਹਾਂ ਕਿ ਯਾਰ ਮੈਂ ਬੰਦਾ ਵਾਂ, ਮੈਂ ਆਹ ਕਰਦਾ, ਮੈਂ ਉਹ ਕਰਦਾ, ਤੇ ਜਨਾਨੀ ਨੂੰ ਸਮਝਦਾ ਹਾਂ ਕਿ ਜਿਵੇਂ
ਹਾਂ।
ਟਿੱਚ।
ਉਹ ਕੀ ਕਰਦੀ ਆ, ਘਰ ਵਿੱਚ ਕੋਈ ਕੰਮ ਨਹੀਂ ਹੁੰਦਾ, ਬਸ ਮਾੜਾ ਜਿਹਾ ਕੰਮ ਕਰ ਲਿਆ, ਫੇਰ ਲੰਮੇ ਪੈ ਗਏ। ਹੁਣ ਮੈਨੂੰ ਪਤਾ ਲੱਗਾ ਕਿ ਕਿੰਨੇ ਕੰਮ ਹੁੰਦੇ ਘਰ ਦੇ ਵਿੱਚ।
ਬੰਦਿਆਂ ਨੂੰ ਲੱਗਦਾ ਵੀ ਖਣੀ ਅਸੀਂ ਪਹਾੜ ਥੰਮੇ ਆ, ਇੰਨਾ ਨਹੀਂ ਪਤਾ ਵੀ ਜਨਾਨੀ ਤੋਂ ਬਿਨਾਂ ਬੰਦਾ ਵੀ ਕਾਹੇ ਜੋਗਾ ਨਹੀਂ।
ਸਹੀ ਗੱਲ ਮੰਮੀ, ਇਹ ਜਿਹੜਾ ਜੀਵਨ ਦਾ ਸਫ਼ਰ ਹੁੰਦਾ ਨਾ, ਜਨਾਨੀ ਤੇ ਬੰਦਾ ਦੋਵਾਂ ਦੇ ਨਾਲ ਹੀ ਚੱਲਦਾ ਵਾ।
ਹਾਂ।
ਜੇ ਇੱਕ ਵੀ ਬੰਦਾ ਆਪਣਾ ਪੈਰ ਪਿੱਛੇ ਕਰ ਲੇ ਨਾ, ਤਾਂ ਜਿਹੜਾ ਜ਼ਿੰਦਗੀ ਸਾਰੀ ਡੋਲ
ਨਰਕ ਬਣ ਜਾਂਦੀ ਪੁੱਤ।
ਜੇ ਬੰਦਾ ਬਾਹਰ ਦੇ ਕੰਮ ਕਰਦਾ ਵਾ ਤੇ ਜਨਾਨੀ ਘਰ ਸੰਭਾਲਦੀ ਆ, ਉਸ ਤੋਂ ਵੀ ਵੱਧ ਕੰਮ ਕਰਦੀ।
ਜਾਂਦੀ ਹੈ।
ਬੰਦਾ ਤੇ ਫਿਰ ਦਫ਼ਤਰ ਤੋਂ ਹੋ ਕੇ ਵਾਪਸ ਆ ਜਾਂਦਾ ਵਾ, ਉਹਦੀ ਵਿਚਾਰੀ ਦੇ ਹਜੇ ਤੱਕ ਘਰ ਦੇ ਕੰਮ ਨਹੀਂ ਮੁੱਕੇ ਹੁੰਦੇ। ਤੇ ਜਿਹੜੀਆਂ ਸਾਡੀਆਂ ਲੇਡੀਜ਼ ਇਦਾਂ ਦੀਆਂ ਭੈਣਾਂ ਇਦਾਂ ਦੀਆਂ ਨੇ ਜਿਹੜੀਆਂ ਕਿ ਜੋਬ ਵੀ ਕਰਦੀਆਂ ਨੇ, ਸੋਚੋ ਵੀ ਉਹ ਕਿੰਨਾ ਸਟਰਗਲ ਕਰਦੀਆਂ ਨੇ ਲਾਈਫ 'ਚ।
ਉਹਨਾਂ ਨੂੰ ਡਬਲ ਮਿਹਨਤ ਪੈਂਦੀ ਆ।
ਹੂੰ।
ਡਬਲ ਮਿਹਨਤ ਪੈਂਦੀ ਆ।
ਪਹਿਲਾਂ ਬਾਹਰ ਘਰ ਦੇ ਕੰਮ ਕਰਨੇ ਆ, ਫਿਰ ਬਾਹਰ ਜਾ ਕੇ ਕਰਨੇ ਆ, ਫਿਰ ਘਰ ਆ ਕੇ ਵਿਚਾਰੀਆਂ ਉਸੇ ਵੇਲੇ ਲੱਕ ਨੂੰ ਚੁੰਨੀ ਬੰਨ੍ਹ ਲੈਂਦੀਆਂ ਹਨਾ।
ਫਿਰ ਬਾਹਰ ਜਾਣਾ।
ਹਾਂ ਤੇ ਫਿਰ ਜੇ ਬੰਦਾ ਕਵੇ ਵੀ ਤੂੰ ਸਾਰਾ ਦਿਨ ਕੀਤਾ ਕੀ ਆ, ਆ ਕੀ ਕਰਦੀ ਆ ਤੂੰ, ਬੈੱਡ ਤੋੜਦੀ ਆ, ਤੇ ਕੀ ਬੀਤਦੀ ਜਨਾਨੀ ਤੇ ਹੈ।
ਨਹੀਂ ਹੁਣ ਥੋੜੀ ਬੰਦਾ ਕਹੂਗਾ, ਪਹਿਲਾਂ ਕਹਿੰਦਾ ਸੀ।
ਹੁਣ ਹੁਣ ਬੰਦੇ ਨੇ ਸਿਰ ਪੜੋ ਹੁਣ ਸਿਰ ਪੜੋਣਾ ਬੰਦੇ ਨੇ ਆ ਕੇ।
ਹੁਣ ਬੰਦੇ ਨੇ ਕਿੱਥੋਂ ਕਹਿਣਾ ਵਾ। ਹਾਂ।
ਪਤਾ ਲੱਗ ਗਿਆ ਨਾ ਹੁਣ ਦੋ ਦਿਨਾਂ ਚ ਹੀ।
ਚਲੋ ਠੀਕ ਹੈ ਜੀ, ਹੁਣ ਆਪਾਂ ਵੀ ਆਪਣਾ ਰਲ ਮਿਲ ਕੇ ਘਰ ਚਲਾਵਾਂਗੇ ਤੇ ਤੁਸੀਂ ਵੀ ਸਾਰੇ ਰਲ ਮਿਲ ਕੇ ਆਪਣਾ ਘਰ ਚਲਾਇਓ, ਇੱਕ
ਹਾਂ, ਰਲ ਮਿਲ ਕੇ ਹਾਂ।
ਲਓ ਜੀ, ਮੈਨੂੰ ਹੁਣ ਆ ਗਈ ਅਕਲ, ਅਕਲ ਟਿਕਾਣੇ ਆ ਗਈ ਮੇਰੀ।
ਦੂਜੇ ਦੀ ਸਪੋਰਟ ਕਰਿਓ।
ਪਹਿਲਾਂ ਥੋੜਾ ਦਿਮਾਗ ਖਰਾਬ ਹੋਇਆ ਸੀ ਤੇ ਮੈਨੂੰ ਲੱਗ ਗਿਆ ਪਤਾ ਕਿ ਜਨਾਨੀਆਂ ਨੂੰ ਬਹੁਤ ਜ਼ਿਆਦਾ ਕੰਮ ਹੁੰਦੇ ਆ, ਈਵਨ ਕਿ ਬੰਦਿਆਂ ਨਾਲੋਂ ਵੀ ਵੱਧ ਕੰਮ ਹੁੰਦੇ। ਜੈਂਟਸ ਨੇ ਕੀ ਕਰਨਾ ਹੁੰਦਾ ਜੀ, ਤਿਆਰ ਹੋਏ ਘਰੋਂ, ਸਾਰਾ ਸਮਾਨ ਘਰੋਂ ਮਿਲਣਾ, ਵਾਈਫ ਨੇ ਦੇਣਾ ਸਭ ਕੁਝ, ਮਤਲਬ ਆਪ ਹੱਥੀਂ ਕੁਝ ਨਹੀਂ ਕਰਨਾ, ਚਲ ਗਏ ਉੱਥੇ ਕੰਮ ਕੀਤਾ, ਘਰ ਆ ਕੇ ਬਹਿ ਗਏ, ਫਿਰ ਆਰਡਰ ਹੀ ਮਾਰਨੇ ਆ। ਤੇ ਤੁਸੀਂ ਸੋਚੋ ਕਿ ਲੇਡੀਜ਼ ਕਿੰਨੇ ਕੰਮ ਕਰਦੀਆਂ ਵਾ, ਕਿ ਬੰਦਿਆਂ ਨੂੰ ਤਿਆਰ ਵੀ ਕਰਨਾ, ਬੱਚਿਆਂ ਨੂੰ ਕਰਨਾ, ਰੋਟੀ ਬਣਾਉਣੀ, ਕਿੰਨਾ ਬਹੁਤ ਜ਼ਿਆਦਾ ਕੰਮ ਅਸੀਂ ਗਿਣ ਕੇ ਨਹੀਂ ਦੱਸ ਸਕਦੇ, ਕਿਉਂਕਿ ਬਹੁਤ ਹੀ ਕੰਮ ਹੁੰਦੇ ਆ। ਤੇ ਜਿਹੜੀਆਂ ਭੈਣਾਂ ਮੇਰੀਆਂ ਬਾਹਰ ਵੀ ਕੰਮ ਕਰਦੀਆਂ, ਜੋਬ ਵਗੈਰਾ ਕਰਦੀਆਂ, ਕੁਛ ਵੀ ਕਰਦੀਆਂ, ਉਹਨਾਂ ਵਾਸਤੇ ਤੇ ਸਲੂਟ ਹੈ ਯਾਰ। ਬਹੁਤ ਵਧੀਆ ਤੁਹਾਨੂੰ ਪਰਮਾਤਮਾ ਨੇ ਸਮਰੱਥਾ ਬਖਸ਼ੀ ਆ ਕਿ ਜਿੰਨਾ ਤੁਸੀਂ ਕੰਮ ਕਰਦੇ ਆ ਨਾ, ਹਾਰਡ ਵਰਕ, ਮੈਂ ਕਹਿੰਦਾ ਸਲੂਟ ਸਾਰੀਆਂ ਔਰਤਾਂ ਨੂੰ। ਤੇ ਭੈਣਾਂ ਨੂੰ ਅਸੀਂ, ਭਰਾਵਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਜੇ ਕੁਛ ਵੀ ਨਹੀਂ ਨਾ ਕਰ ਸਕਦੇ ਤੇ ਉਹਨਾਂ ਨੂੰ ਯਾਰ ਟੌਰਚਰ ਨਾ ਕਰਿਆ ਕਰੋ। ਤੇ ਸਾਡੀ ਤੇ ਇਹ ਸੋਚ ਆ ਕਿ ਜਿੰਨਾ ਵੀ ਹੋ ਸਕੇ ਜ਼ਿਆਦਾ ਥੋੜਾ ਥੋੜਾ ਬਹੁਤਾ ਜਿੰਨਾ ਵੀ ਉਹਨਾਂ ਦੀ ਸਪੋਰਟ ਕਰਿਆ ਕਰੋ, ਸਾਥ ਦਿਆ ਕਰੋ, ਹੈਲਪ ਕਰਿਆ ਕਰੋ। ਇਹਦੇ ਨਾਲ ਜੀਵਨ ਸੁਖੀ ਹੋ ਜਾਊਗਾ ਤੇ ਹੱਸਦੇ ਖੇਡਦੇ ਬੀਤੂਗਾ। ਤੇ ਵੀਡੀਓ ਚੰਗੀ ਲੱਗੀ ਤੁਹਾਡੀ ਵੀਡੀਓ ਨੂੰ ਜਰੂਰ ਸਪੋਰਟ ਕਰਿਆ ਕਰੋ।
ਚੱਲ।
ਅਸੀਂ ਤੁਹਾਡੇ ਵਾਸਤੇ ਮਿਹਨਤ ਕਰਦੇ ਹਾਂ, ਤੁਹਾਨੂੰ ਮੈਸੇਜ ਦੇਣ ਕਰਕੇ ਸਪੋਰਟ ਕਰੋ, ਜਰੂਰ ਸਪੋਰਟ ਕਰੋ ਜੀ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ।
ਹੂੰ।
ਚਲੋ ਜੀ ਠੀਕ ਆ, ਓਕੇ ਬਾਏ, ਮਿਲਦੇ ਆ ਨਵੀਂ ਵੀਡੀਓ ਦੇ ਨਾਲ।
ਨਵੀਂ ਵੀਡੀਓ ਨਵਾਂ ਮੈਸੇਜ।
ਸਾਰਿਆਂ ਦਾ thank you so ਮੱਚ.
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।